ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਦੇ ਵਿੱਚ ਸਵਾਗਤ ਆ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਇਹਨੂੰ ਤੇ ਤਹਿਸੀਲ ਪੱਟੀ ਲੱਗਦੀ ਆ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਹੈ, ਪੈਸੇ ਲਾਉਣੇ ਹੁੰਦੇ ਆ। ਆਓ ਲਈਏ ਵਧੇਰੇ ਜਾਣਕਾਰੀ, ਪੁੱਛੀਏ ਵੀਰ ਨੂੰ ਕਿੰਨਵਾਂ ਸੂਆ ਤੇ ਕੀ ਗੱਲਬਾਤ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਦੂਜੇ ਸੂਏ ਆਪਣੇ ਕੋਲ ਵੈੜ ਆਈ ਸੂਈ।
ਕੀ ਨਾਮ ਜੀ?
ਅਨਮੋਲਪ੍ਰੀਤ ਸਿੰਘ।
ਠੀਕ ਆ ਜੀ, ਪਿੰਡ?
ਨੌਸ਼ਹਿਰਾ ਪੰਨੂਆਂ।
ਠੀਕ ਆ।
ਹਾਂਜੀ।
ਤੇ ਜ਼ਿਲ੍ਹਾ?
ਤਰਨਤਾਰਨ ਸਾਹਿਬ।
ਤੇ ਮੋਬਾਈਲ ਨੰਬਰ?
99156 86553।
ਤੇ ਕਿੰਨੀਆਂ ਵਹਿੜਾਂ ਅੱਜ?
ਦੋ ਵਹਿੜਾਂ ਲਿਆਂਦੀਆਂ ਆਪਾਂ।
ਸੂਈਆਂ?
ਹਾਂਜੀ।
ਇਹ ਕਦੋਂ ਦੀ ਸੂਈ ਆ?
ਇਹ ਤਾਜੀ ਸੂਈ ਅੱਜ ਸਵੇਰੇ ਤੜਕੇ।
ਖੋਲ ਖੋਲ ਕੇ ਤੋਰ ਕੇ ਚੈੱਕ ਕਰਕੇ। ਲਓ ਸੱਜਣੋ, ਤਾਜੀ ਸੂਈ ਆ ਜਿਹੜੀ ਵਹਿੜ, ਤੇ ਖੋਲ ਕੇ ਥਣ ਥੁਣ ਕਰ ਲਓ ਨੇੜ ਤੋਂ ਚੈੱਕ, ਤੇ ਵੱਛੀ ਦਿੱਤੀ ਬਹੁਤ ਪਿਆਰੀ, ਠੀਕ ਆ। ਬਹੁਤ ਲੰਮੀ ਲੈ ਜੀ ਪਰਾਂ ਨੂੰ। ਲਓ ਜੀ, ਜੋਰ ਜਾ ਰੋਕ ਕੇ ਪੈ ਗਈ।
ਹਾਂਜੀ, ਹਾਂਜੀ।
ਠੀਕ ਆ। ਕਿੰਨਾ ਕੁ ਬੌਲਾ ਚੋਇਆ ਹੋਊਗਾ?
4 ਕਿੱਲੋ।
ਅੱਛਾ, 3-4 ਕਿਲੋ ਬੌਲਾ ਚੋਤਾ ਏ। ਤੇ ਜੇ ਜਰ ਪੈ ਕੇ ਸੱਜਣੋ ਹੋ ਗਈ ਜੋ ਓਕੇ, ਵੈੜ ਸੋਹਣੀ ਆ। ਸੂਆ ਕਿੰਨਵਾਂ ਹੋਊ?
ਦੂਜਾ।
ਦੂਜਾ ਸੂਆ ਜੇ। ਲਓ ਜੀ, ਲਓ ਜੀ, ਐਨੂੰ ਲਿਆਓ, ਨਾਲ ਨਾਲ ਹੀ ਮੋੜ ਲਓ, ਨਾਲ ਨਾਲ ਹੀ। ਲਓ ਜੀ ਸੱਜਣੋ, ਸੋਹਣੀ ਆ ਵੈੜ ਕਰਮਾਂ ਵਾਲੀ ਤੇ ਚੰਗੇ ਸੋਹਣੇ ਥਣ ਥੁਣ ਦੀ ਆ। ਵੱਛੀ ਜੋ ਮਗਰ ਇਹਦੇ ਆ ਗਈ ਆ, ਠੀਕ ਆ ਜੀ। ਵੱਛੀ ਬਹੁਤ ਪਿਆਰੀ ਆ। ਥੋੜਾ ਜਿਹਾ ਬੱਚੇ ਦਾ ਤੁਹਾਨੂੰ ਪਤਾ ਤਾਜ਼ਾ ਸੂਇਆ ਜਿਹੜਾ ਕਰਦਾ ਹੀ ਹੁੰਦਾ ਸੀ ਡੰਗਰ। ਬਾਕੀ ਥਣ ਲੇਵਾ ਇੱਕੋ ਜਿਹਾ ਸੱਜਣੋ ਪੱਧਰ ਜੀ, ਕਿਸੇ ਰਕਮ ਦਾ ਕੋਈ ਵੀ ਥਣ 'ਚ ਨਹੀਂ ਕੋਈ ਸਾਨੂੰ ਜਾਪਦਾ ਇਹ 19 21, ਬਿਲਕੁਲ ਥਣ ਲੇਵਾ ਪੱਧਰ ਹੈ। ਤੇ ਕੀ ਮੁੱਲ ਕਰਦਾ ਪੁੱਤ?
45,000 ਰੁਪਈਆ।
ਕਿੰਨੇ ਦੀ ਦੇ ਦਾਂਗੇ?
41,000 ਦੀ ਛੱਡ ਦਾਂਗੇ। 4000 ਤੁਹਾਡੇ ਕਰਕੇ ਛੋਟ ਕਰਤੀ।
ਸਾਡੇ ਕਰਕੇ, ਐਡੀ ਦੂਰੋਂ ਆਏ ਕਰਕੇ?
ਹਾਂਜੀ।
ਠੀਕ ਹੈ ਜੀ। ਅਸੀਂ 50-60 ਕਿਲੋਮੀਟਰ ਵਾਟ ਤੋਂ ਆਏ ਹਿਸਾਬ ਨਾਲ। ਲਓ ਜੀ, ਇਹ ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਏ ਵੈੜ ਤਾਜੀ ਸੂਈ ਆ।
ਇਹ ਵੀ ਤਾਜੀ ਸੂਈ ਆ?
ਹਾਂਜੀ।
ਕਿੰਨੇ ਦੁੱਧ ਤੋਂ ਸ਼ੁਰੂ ਸਟਾਰਟਿੰਗ ਆ?
ਇਹ 8 ਕਿੱਲੋ ਦੁੱਧ ਆ।
8 ਕਿਲੋ ਤੋਂ ਸਟਾਰਟਿੰਗ ਆ। ਲਓ ਸੱਜਣੋ, ਥਣ ਨੇੜ ਤੋਂ ਕਰ ਲਓ ਚੈੱਕ। ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਠੰਡੀ ਬੜੀ ਆ, ਹਨਾ?
ਹਾਂਜੀ।
ਠੰਡੀ ਬਹੁਤ, ਸੀਲ ਲੱਗ ਗਿਆ।
ਖੋਲ ਕੇ ਤੋਰ ਕੇ ਚੈੱਕ ਕਰਾਈਏ ਇਹਨੂੰ।
ਹਾਂਜੀ।
ਲਓ ਸੱਜਣੋ, ਤੋਰਾ ਤੂਰਾ ਕਰ ਲਓ ਚੈੱਕ। ਇੱਧਰ ਨੂੰ ਲੈ ਜਾਓ ਨਾਲ, ਇੱਧਰ ਨੂੰ ਨਾਲ ਨਾਲ, ਇੱਧਰ ਨੂੰ। ਲਓ ਜੀ, ਗੱਡੀ ਦੇ ਨਾਲ ਨਾਲ ਸਿੱਧੀ ਲੈ ਜਾਓ। ਲਓ ਜੀ, ਵਹਿੜ ਆ ਪਹਿਲਾ ਸੂਆ, ਗੇਂਦ ਵਰਗੀ ਵਹਿੜ ਆ, ਜਿਹੜੀ ਟੋਕਰੀ ਕੁ ਪੱਠੇ ਖਾ ਕੇ ਤੇ ਰੱਜ ਜੂਗੀ। ਠੀਕ ਹੈ ਜੀ। ਕੱਦ ਹਾਈਟ ਲੰਮੀ ਜੀ। ਲਓ ਜੀ ਸੱਜਣੋ, ਹਾਈਟ ਪੂਰੀ ਲੰਬੀ। ਠੀਕ ਹੈ ਜੀ। ਲਓ ਜੀ, ਕੱਦ ਮੀਡੀਅਮ ਸਾਈਜ਼ ਦਾ ਜੀ। ਕੋਈ ਮੇਰੇ ਵੀਰ ਲੈਂਦੇ ਆ ਆਪਦਾ ਮੁੱਲ ਵੀ ਮੀਡੀਅਮ ਹੀ ਇਹਦਾ ਕਰਾਉਣੇ ਆਪਾਂ। ਠੀਕ ਆ। ਤੇ ਕੀ ਫਿਰ ਇਹਦਾ ਮੁੱਲ ਆ, ਪ੍ਰਾਈਸ ਕੀ ਆ?
ਇਹਦਾ 25,000 ਰੁਪਈਆ।
ਕਿੰਨੇ ਦੀ ਦੇ ਦੇਣੀ ਆ?
23,000 ਦੀ ਇਹ ਛੱਡ ਦਾਂਗੇ।
23 ਦੀ?
ਹਾਂਜੀ।
ਠੀਕ ਆ। ਦੁੱਧ 8 ਕਿਲੋ?
ਹਾਂਜੀ, ਦੁੱਧ 8।
ਲਓ ਜੀ।
ਦੋ ਟਾਈਮ ਆਪਦੀ ਤਸੱਲੀ ਕਰਕੇ ਵੀਰ ਭਰਾ
ਜਿਹੜਾ ਮਰਜ਼ੀ ਕੋਈ ਤਸੱਲੀ ਕਰੇ। ਥਣ ਲੇਵਾ ਸੋਹਣਾ ਕਰਮਾਂ ਵਾਲੀ ਦਾ। ਤੇ ਛੋਟਾ ਪੰਨੂ ਸਾਹਿਬ ਕਹਿੰਦਾ ਕਿ ਆਪਾਂ 23,000 ਦੀ ਜੈਸ, ਇੱਧਰ ਨੂੰ ਕਰਿਓ, 23,000 ਦੀ ਜੈਸ ਨੂੰ ਜਿਹੜੀ ਦੇ ਦਾਂਗੇ। ਠੀਕ ਆ। ਚਲੋ ਫਿਰ ਵੀ ਥੋੜਾ ਬਾਰਾ ਘਰ ਆਇਆਂ ਦਾ ਛੋਟ ਛੱਪਾ ਕਰਨਗੇ ਤੁਹਾਨੂੰ। ਤੇ ਵਹਿੜ ਸੋਹਣੀ ਸੱਜਣੋ, ਮੀਡੀਅਮ ਸਾਈਜ਼ ਆ। ਬਾਕੀ ਐ ਠੰਡੀ ਸੀਲ ਹੈ ਨਾ?
ਹਾਂਜੀ, ਪੂਰੀ।
ਠੀਕ ਹੈ।
ਗਰੰਟੀ ਹੋਊ ਆਪਣੀ।
ਠੀਕ ਆ। ਤੇ ਦੋ ਪਸ਼ੂ ਵੀਰ ਦੇ ਕੋਲ, ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਤਾਜ਼ੇ ਪਸ਼ੂ ਦੋ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।